ਭੈਣ ਦੀ ਲੰਨ ਲੈਣੀ ਹੁਣ ਤੱਕ ਨਹੀਂ ਆਈ। ਇੱਧਰ ਬਾਈਕਰ ਵਾਲਿਆਂ ਤਾਂ ਮੱਠੀ ਚੱਕੀ ਗਈ ਆ। ਜੇ ਆ ਜੇ ਨਾ, ਇਹ ਵੀ ਭੈਣ ਦੇ ਲਵੇ ਜੀ ਆਧਾਰ ਕਾਰਡ ਵਾਲੀ ਐ। ਜੇ ਆ ਗਈ ਨਾ, ਤੁਰਨ ਜੋਗੀ ਨਹੀਂ ਛੱਡਦਾ। ਅੱਜ ਤਾਂ ਕੰਮ ਪੂਰਾ ਲਊਂਗਾ ਬਾਈਕਰਾਂ ਤੋਂ। ਹੁਣ ਤੱਕ ਨਹੀਂ ਉਹ ਡੀਕੀ ਜਾਂਦਾ, ਕਦਾ 2 ਘੰਟੇ ਹੋ ਗਏ, ਪਤਾ ਨਹੀਂ ਕਿੱਥੇ ਆ ਭੈਣ ਦੇ ਗੜਾਵੇ। ਦੇਖਾਂ ਭੈਣ ਚੋਦੀ ਨੂੰ ਉੱਠ ਕੇ ਮਾੜਾ ਜਿਹਾ ਵੀ ਆਉਂਦੀ ਆ ਕਿ ਨਹੀਂ। ਉਹ ਆਉਂਦੀ ਆ। ਆ ਜਾ ਆ ਜਾ ਭੈਣ ਦੇ ਗੜਾਵੇ ਦੀ, ਇੰਨੀ ਲੇਟ ਹੋ ਗਈ।
ਤੇ ਲੇਟ ਹੋ ਗਈ, ਬੱਸ ਹੀ ਨਹੀਂ ਛੇਤੀ ਆਈ ਅੱਜ ਤਾਂ, ਅੱਗ ਲੱਗਣੀ।
ਇਹ ਆਧਾਰ ਕਾਰਡ ਵਾਲੀ ਬੱਸ ਵਰਤਦੀ ਆਂ ਆਪਾਂ, ਚਾਰ ਪੈਸੇ ਲਾ ਲਿਆ ਕਰ।
ਤੇ ਫਿਰ ਤੈਨੂੰ ਕੀ ਦੁੱਖ ਹੋ ਗਿਆ ਸਾਡੇ ਆਧਾਰ ਕਾਰਡ ਵਾਲੀ ਬੱਸ ਦਾ? ਤੇ ਤਾਂ ਹਰੇਕ ਹੀ ਲੱਗਦਾਗਾ।
ਹੈ ਭੈਣ ਚੋਦੀ, ਤੈਨੂੰ ਤੜਕੇ ਦਾ ਡੀਕੀ ਜਾਂਦਾ ਮੈਂ, ਤੈਨੂੰ ਐ ਪਤਾ?
ਤੂੰ ਤਾਂ ਡਿੱਕੀ ਜਾਂਦਾ, ਜਿਹੜਾ ਘਰੇ ਸੌ ਸਿਆਪੇ ਨੇ ਜਾਣ ਨੂੰ, ਉਹ ਵੀ ਤਾਂ ਕਰਨੇ ਨੇ। ਕੱਲਾ ਇੰਦਰ ਵੀ ਤੇਰੇ ਕੋਲ ਹੀ ਆ ਕੇ ਵਗ ਗਈ।
ਨਾ ਜਦੋਂ ਤੈਨੂੰ ਪਹਿਲਾਂ ਹੀ ਫੋਨ ਕਰਕੇ ਕਹਿਤਾ ਵੀ ਤੂੰ ਮੇਰੇ ਕੋਲੇ ਆਉਣਾ, ਫਿਰ ਤੂੰ ਆਦੇ ਕੰਮ ਪਹਿਲਾਂ ਨਿਬੇੜ।
ਬਾ ਮੈਂ ਤਾਂ 4 ਵਜੇ ਉੱਠ ਖੜੀ ਦੀ ਤੇਰੇ ਇਸ ਕੰਜਰਖਾਨੇ ਦੀ ਮਾਰੀ।
ਲੈ ਸਾਲੀ ਹੋਈ ਆ, ਗੱਲਾਂ ਦੇਖ।
ਮੈਂ ਚੱਲ ਹੁਣ ਤੂੰ ਬਾਹਲਾ ਨਾ ਬੋਲ, ਨਹੀਂ ਮੈਂ ਮੰਗਰੀ ਮੁੜ ਜੂੰਗੀ।
ਨਾ ਨਾ ਨਾ।
ਕੁੱਤਾ ਹੈ ਜਾਣਿਆ, ਤੈਨੂੰ ਕਿੰਨੇ ਵਾਰੀ ਕਿਹਾ ਮੈਨੂੰ ਐ ਨਾ ਚੰਬੜਿਆ ਕਰ ਵੀ ਉਹ ਸਾਹਮਣੇ ਗੱਡੀ ਦੀ ਲਾਈਨ ਆ। ਹੈਂ, ਉੱਥੇ ਦਿਸਦਾ ਨਹੀਂ ਹੈਗਾ।
ਉਹ ਲੈਣ ਤੋਂ ਕੀ ਲੈਣਾ? ਕੀ ਕਰਾਂ, ਤੇਰੇ ਅੰਦਰ ਪਤਾ ਨਹੀਂ ਇਹੋ ਜਿਹਾ ਕੀ ਆ ਨਾ, ਦੇਖਣ ਸਾਰਾ ਐ ਹੁੰਦਾ ਵੀ ਜੱਫੀ ਆ।
ਮੈਂ ਫੜ ਕੇ ਨਾ ਤੇਰੇ ਆਹੀ ਮਾਰਨੀ, ਮੈਂ ਮੌਰਾਂ ਚ ਤੁਰਿਆ ਨਹੀਂ, ਫਿਰ ਮੈਂ ਜਾਣਾ ਵੀ ਨਹੀਂ ਹੈਗਾ।
ਤੂੰ ਮਾਰਾਂ ਚ ਕੀ ਮਾਰੇਂਗੀ? ਮਾਰੂ ਤਾਂ ਮੈਂ ਬਹੁਤ ਕੁਛ। ਤੂੰ ਚੱਲ ਤਾਂ ਸਹੀ ਉੱਥੇ।
ਤੂੰ ਇਹ ਵੇ ਤੂੰ ਅੱਜ ਇਹੋ ਜਿਹਾ ਕੀ ਕਰਨ ਨੂੰ ਫਿਰਦਾ ਐ, ਬਾਹਲਾ ਹੀ ਹੋ ਰਿਹਾ।
ਲੱਗ ਜੂ ਪਤਾ ਤੈਨੂੰ, ਤੂੰ ਚੱਲ ਤਾਂ ਸਹੀ ਉੱਥੇ ਕਿਰਾਂ ਉੱਠ ਲਵੇ।
ਵੇ ਤੈਨੂੰ ਮੈਂ ਨਾ ਕਿੰਨੇ ਵਾਰ ਕਿਹਾ ਵੀ ਤੂੰ ਨਾ ਕੋਠੇ ਜੇ ਚ ਲੈ ਕੇ ਨਾ ਵੜਿਆ ਕਰ ਮੈਨੂੰ, ਕੋਈ ਚੱਜ ਦਾ ਥਾਂ ਦੇਖ ਲਾ।
ਉਹ ਚਾਜਾ ਤੁਹਾਨੂੰ ਇੱਥੇ ਸੇਫਟੀ ਪੂਰੀ ਐ, ਕਿਉਂ ਡਰਦੀ ਐ?
ਵੇ ਖੇਤਾਂ 'ਚ ਕਾਹਦੀ ਸੇਫਟੀ ਹੁੰਦੀ ਹੈਗੀ?
ਨਾ ਹੋਰ ਤੂੰ ਕਿੱਥੇ ਭਾਲਦੀ ਐ?
ਵੇ ਜਿਹੜੇ ਸੜਕਾਂ ਤੇ ਖੋਲ ਰੱਖੇ ਨੇ ਹੋਟਲ ਜੇ, ਵੀ ਉੱਥੇ ਚੱਲਿਆ ਕਰੀਏ।
ਐ ਸਾਲੀ ਹੋਈ ਆ ਹੋਟਲ ਦੀ।
ਤੇ ਹੋਰ?
ਚੱਤੜ ਕਟਵਾਉਣੇ ਆ ਉੱਥੇ, ਤੈਨੂੰ ਐ ਪਤਾ ਰੇਟ ਕਿਹੜੇ ਹਿਸਾਬ ਦੀ ਪੈਂਦੀ ਐ?
ਤੇਰਾ ਵੀ ਐਂ ਬੋਲਦਾ ਕੰਜਰਾ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਨਾ ਇੱਥੇ ਹੋਰ ਕਿਹੜਾ ਸੁਣਨ ਵਾਲਾ ਹੈ?
ਸੁਣਦੇ ਸੁਣਨ ਨਾਲ ਬਥੇਰੇ ਲਾ, ਖੇਤਾਂ 'ਚ ਲੋਕ ਦੁਨੀਆ ਫਿਰਦੀ ਹੋਈ ਹੈ ਕੰਮ ਕਰਦੀ।
ਓਏ ਇੱਥੇ ਕਿਹੜਾ ਦੂਰ ਦੂਰ ਤੱਕ ਨਿਮੇਗਾ ਮਾਰਲਾ ਕੋਈ ਨਹੀਂ ਹੈਗਾ, ਉਹੀ ਡਰੀ ਜਾਨੀ ਆ।
ਵੇ ਡਰ ਲੱਗਦਾ ਹੀ ਆ, ਤੁਹਾਨੂੰ ਨੀ ਡਰ ਹੈਗਾ, ਸਾਨੂੰ ਤਾਂ ਹੈਗਾ।
ਮੈਂ ਤੜਕੇ ਦਾ ਔਖਾ ਬੈਠਾ, ਆ ਗਈ ਹੁਣ ਫਿਕਰ ਦੁਪਹਿਰੇ। ਚੱਲ ਆ ਜਾ ਉੱਥੇ।
ਵੇ ਤੈਨੂੰ ਤਾਂ ਨਾ ਮੈਂ ਜਦ ਮਰਜ਼ੀ ਦੇਖ ਲਾ, ਤੂੰ ਤਾਂ ਔਖੇ ਦਾ ਔਖਾ ਹੀ ਹੁੰਨਾ। ਤੈਂ ਤਾਂ ਕਦੇ ਕਿਹਾ ਨੀ ਵੀ ਮੈਂ ਅੱਜ ਸੌਖਾ।
ਫਿਰ ਤੂੰ ਮੇਰੇ ਬਾਰੇ ਮਾੜਾ ਸੋਚਿਆ ਕਰ।
ਤੱਤੇ ਤਵੇ ਚਾੜ ਦੇਣਾ, ਛੇਤੀ ਆ ਜਾ।
ਛੇਤੀ ਭੱਜੂ ਭੱਜੂ ਕਰਦੀ ਨੀ ਆ ਉਹਦੇ ਨਾਲ, ਹਾਏ ਛੇਤੀ ਛੱਡ ਦੇ, ਹਾਏ ਛੇਤੀ ਛੱਡ ਦੇ। ਭੈਣ ਦੇ ਗੜਾਵੇ ਦੀ। ਆਈ ਆਪਦੀ ਮਰਜ਼ੀ ਨਾਲ ਆ, ਗੱਲ ਸੁਣ, ਮੇਰੀ ਮਰਜ਼ੀ ਨਾਲ ਜਾਏਂਗੀ ਤੂੰ।
ਬੇ ਚੰਗਾ, ਹੁਣ ਤਾਂ ਤੂੰ ਕਹੀ ਜਾਂਦਾ ਮੇਰੀ ਮਰਜ਼ੀ ਨਾਲ ਜਾਏਂਗੀ, ਤੇ ਫਿਰ ਮੈਥੋਂ ਸੁਣੇਗਾ, ਨਾਲੇ ਫਿਰ ਮੌਕੇ ਤੇ ਤੇਥੋਂ ਕੁਛ ਬਣਦਾ ਵੀ ਨੀ।
ਹਾਂ। ਓਏ ਅੱਜ ਬਣਾ ਕੇ ਦਿਖਾਉਂ ਤੈਨੂੰ।
ਬਸ ਵੇ ਬਸ।
ਅੱਜ ਤੁਰਨ ਜੋਗੀ ਨਹੀਂ ਛੱਡਦਾ ਅੱਜ ਤੈਨੂੰ।
ਵੇ ਹੁਣ ਤੂੰ ਤਾਂ ਤੁਰ ਲਾ, ਮੈਨੂੰ ਤਾਂ ਜਦੋਂ ਤੁਰਨ ਜੋਗੀ ਛੱਡੇਗਾ ਦੇਖੀ ਜਾਊਗੀ।
ਤੇਰਾ ਸਰੀਰ ਮੈਨੂੰ ਆ ਦੱਸ, ਤੂੰ ਖਾਨੀ ਕੀ ਆ ਤੂੰ ਇਹੋ ਜਾ?
ਪਤਾ ਮੇਰੇ ਖਾਣੇ ਦਾਣੇ ਦਾ ਕੁਛ ਨਹੀਂ ਲੈਣਾ, ਮੈਂ ਤਾਂ ਬਹੁਤ ਕੁਛ ਖਾਨੀ ਹੈ, ਤੂੰ ਨਹੀਂ ਖਾ ਸਕਦਾ। ਗੱਲ ਵੀ ਮੈਂ ਤੈਨੂੰ ਕਹਿੰਦਾ ਕਿੰਨੇ ਵਾਰ ਕਿਹਾ ਮੈਨੂੰ ਰਾਹਾਂ 'ਚ ਜੱਫੀਆਂ ਨਾ ਪਾਇਆ ਕਰ।
ਓਏ ਅੱਗ ਲੱਗੀ ਪਈ ਆ।
ਇਹ ਅੱਗ ਲੱਗੀ ਪਈ ਆ, ਉੱਥੇ ਕਰ ਲਈ ਜਿਹੜਾ ਕੁਛ ਕਰਨਾ, ਇੱਥੇ ਰਸਤੇ 'ਚ ਤਾਂ ਨਹੀਂ ਹੁੰਦਾ।
ਮੇਰਾ ਤਾਂ ਜੀ ਕਰਦਾ ਵੀ ਇੱਥੇ ਹੀ ਪਰਾਲੀ ਜਰੂਲੀ ਚੱਕਦਾ ਕੰਮ ਨੂੰ।
ਮੈਂ ਕਹਿੰਦੀ ਫਿਰ ਆ ਜਾ, ਇੱਧਰ ਹੀ ਆ ਜਾ, ਪਹਿਲਾਂ ਕੋਠੇ ਨੂੰ ਮਾਰ ਗੋਲੀ, ਆ ਜਾ।
ਇੱਥੇ ਹੀ ਚੱਲੀਏ ਫਿਰ।
ਕਰਦਾ ਕੀ ਆ ਕੁੱਬਾ, ਆ ਜਾ।
ਆ ਜਾ, ਹਾਂ ਹਾਂ ਹਾਂ। ਮੇਰੀ ਖੰਡ ਗੁੱਸਾ ਕਰ ਗਈ।
ਬਸ ਮੈਨੂੰ ਹੱਥ ਜਿਹਾ ਨਾ ਲਾ, ਮੈਨੂੰ ਹੱਥ ਜਿਹਾ ਨਾ ਲਾ ਬਸ।
ਆ ਜਾ, ਆ ਜਾ।
ਚੁੱਪ ਕਰਕੇ ਤੁਰ ਲੈ।
ਚੱਲ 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 ਚੱਲ।
ਫੇ ਮੇਰੀ ਗੱਲ ਸੁਣ।
ਹਾਂ।
ਸੱਚ ਮੇਰਾ ਇੱਕ ਕੰਮ ਕਰਦੇ ਛੋਟਾ ਜਿਹਾ।
ਭੈਣ ਦੇ ਘੜਾਵੇ ਜੇ ਕੰਮ ਕਰਨੀ ਸੁੱਧਾ, ਹੁਣ ਕੰਮ ਹੀ ਕਰੂੰ ਇੱਥੇ ਤੇਰਾ।
ਬਈ ਉਹ ਤਾਂ ਤੇਰਾ ਮੱਥਾ ਡੰਮ ਕੇ ਜਾਊਂਗੀ, ਉਹ ਤਾਂ ਮੈਨੂੰ ਪਤਾ ਤੂੰ ਕਰਨ ਨੂੰ ਕਿਹੜਾ ਕੁਛ ਬੁਲਾਇਆ।
ਹਾਂ।
ਵੇ ਮੈਂ ਤਾਂ ਤੈਨੂੰ ਹੋਰ ਕੰਮ ਕਹਿਨੀ ਆ।
ਹੋਰ ਕਿਹੜਾ?
ਮੇਰੀ ਗੱਲ ਸੁਣ ਵੇ, ਮੈਨੂੰ ਲੋੜ ਆ ਗਈ ਥੋੜੇ ਜਿਹੇ ਪੈਸਿਆਂ ਦੀ, 5000 ਰੁਪਏ ਦੀ, ਉਹ ਮੈਨੂੰ ਦੇ ਦੀ, ਮੈਂ ਕਿਸੇ ਦਾ ਲੈਣ ਦੇਣ ਦੇਣਾ, ਉਹ ਮੰਗ ਰਹੇ ਨੇ।
ਹੂੰ। ਓਏ ਪੈਸੇ, ਮੇਰੀ ਗੱਲ ਸੁਣ, ਪੈਸੇ ਪੈਸੇ ਕੀ ਝਾੜਾਂ ਨੂੰ ਲੱਗਦੇ ਨੇ, ਮੇਰੇ ਕੋਲੇ ਹੈਗਾ 1000 ਰੁਪਿਆ, 1000 ਰੁਪਿਆ ਲੈ ਜੀ।
ਅੱਛਾ।
ਹਾਂ।
ਹੁਣ ਤੂੰ ਮੈਨੂੰ 1000 ਹੀ ਦੇਏਗਾ?
ਹੋਰ ਅੱਜ ਮੈਂ ਉਹਦੀ ਬੈਂਕਾਂ ਵੀ ਬੰਦ ਸੀ ਅੱਜ।
ਫਿਰ ਕਦੋਂ ਦੇਏਗਾ?
ਤੂੰ ਮੇਰੇ ਤੋਂ ਅੱਜ 1000 ਰੁਪਿਆ ਲੈ ਜੀ ਫੜ ਕੇ, ਬਾਕੀ ਜਦੋਂ ਮੇਰੇ ਕੋਲੇ ਹੋਏ ਨਾ ਪੈਸੇ ਤੂੰ ਲੈ ਜੀ, ਤੈਨੂੰ ਜਵਾਬ ਨਹੀਂਗਾ।
ਵੇ ਜਵਾਬ ਦੀ ਗੱਲ ਨਹੀਂ ਹੈਗੀ, ਜਦੋਂ ਲੋੜ ਪੈਣ ਤੇ ਨਾ ਲੋੜ ਪਈ ਫੇਰ ਕੀ ਕਰਨੇ ਨੇ?
ਓਏ ਜੇ ਅੱਜ ਹੁੰਦੇ ਭੈਣ ਦੇ ਘੜਾਵੇ ਦੀ ਸੁਣਦੀ ਨਹੀਂ, ਮੈਂ ਕਹੀ ਨਾ ਮੇਰੇ ਕੋਲੇ ਹੈ ਹੀ 1000 ਰੁਪਿਆ।
ਵੇ ਬੈਂਕ ਚੋਂ ਕਢਾਣ ਗਿਆ ਹੋਵੇਗਾ ਤਾਂ 1000 ਦੇ ਨਾਲ 2-4000 ਰੁਪਏ ਵੱਧ ਕਢਾ ਲੈਂਦਾ। ਦੱਸ ਤੈਨੂੰ ਪਤਾ ਤਾਂ ਹੈਗਾ ਕਿ ਮੈਂ ਜਾਣਾ ਭੂਰੋ ਕੋਲੇ, ਵੀ ਕਦੇ ਵੱਧ ਪੈਸਿਆਂ ਦੀ ਉਹਨੂੰ ਲੋੜ ਪੈ ਜਾਂਦੀ ਹੈ।
ਓਏ ਇਹ ਤਾਂ ਅੱਜ ਦਿਨ ਹੀ ਇਹੋ ਜਿਹਾ ਲੱਗਿਆ ਪਿਆ ਸੀ, ਮੇਰਾ ਜੀ ਕਰਿਆ ਮਹਾਪੂਰਾਂ ਨੂੰ ਸੱਦ ਲਾਂ, ਜੇ ਮੈਨੂੰ ਪਹਿਲਾਂ ਆਂਦਾ ਪਊ ਪਹਿਲਾਂ ਹੀ ਭੈਣ ਦੇ ਕਢਾਵੇ ਤੇ ਪੈਸੇ ਨਾ ਕਢਾ ਲੈਂਦਾ।
ਤੇ ਚੱਲ ਹੁਣ ਸੋਮਵਾਰ ਨੂੰ ਕਢਾ ਲਈ ਫਿਰ।
ਹਾਂ, ਫਿਰ ਸੋਮਵਾਰ ਨੂੰ ਕਢਾ ਕੇ ਤੈਨੂੰ ਦੇ ਦੂੰਗਾ ਮੈਂ। ਠੀਕ ਹੈ।
5000 ਦੇ ਦੀ ਫਿਰ ਮੈਨੂੰ ਪੂਰਾ, ਕਿਤੇ ਕਹੇ 1000 ਵਗ ਗਿਆ ਵਿੱਚ ਨਾ ਗਿਣਤੀ ਲਾ ਦੀ।
ਉਹ ਕੋਈ ਨਾ, ਵਿੱਚ ਨਹੀਂ ਲਾਉਂਦਾ, ਗੱਲਾਂ ਦੇਖ। ਮੇਰੀ ਗੱਲ ਸੁਣਾ।
ਹਾਂ।
ਆ ਖੰਭੇ ਨੂੰ ਹੱਥ ਪਾ, ਇੱਥੇ ਹੀ ਲੋਟ ਹੋ ਅੱਜ।
ਵੇ ਮੈਂ ਨਾ ਤੇਰਾ ਕੁਸੁੰਨ ਮਾਰਨਾ ਨਾਸਾਂ ਤੇ, ਹੁਣ ਤੇ ਖੰਭੇ ਤੇ ਪਹਿਲਾਂ ਪਰਾਲੀ ਦੇ ਸਿੱਟਣ ਨੂੰ ਹੋ ਗਿਆ। ਵੇ ਤੈਨੂੰ ਕੀ ਹੋ ਰਿਹਾ ਵੇ ਤੈਨੂੰ?
ਫੇਰ ਕੀ ਹੁੰਦਾ ਹੈ? ਫੇਰ ਕੀ ਹੁੰਦਾ?
ਆ ਕੇ ਫੇਰ ਕੀ ਹੁੰਦਾ?
ਤੂੰ ਤਾਂ ਐਵੇਂ ਡਰੀ ਜਾਂਦੀ ਆ।
ਵੇ ਨਾ ਕੰਟਰੋਲ ਚ ਰਿਹਾ ਕਰ ਵੇ, ਤੂੰ ਊਈਂ ਲੱਗ ਜਾਨਾ ਹੁੰਨਾ ਗਾ ਤੂੰ। ਮੈਂ ਨਾ ਮੁੜ ਕੇ ਆਉਂਦੀ ਨਹੀਂ ਹੈਗੀ ਹੁਣ ਤੇਰੇ ਕੋਲ।
ਕਿਉਂ ਆਉਂਦੀ ਗਾ ਤਾਂ ਨਹੀਂ?
ਵੇ ਨਹੀਂ ਆਉਂਦੀ ਵੇ, ਤੂੰ ਤਾਂ ਐਂ ਕਰਦਾਗਾ, ਹੋ ਉੱਥੋਂ ਲੱਗਿਆਗਾ ਕਰਦਾ ਕਰਦਾ, ਹੁਣ ਮੋਟਰ ਤੇ ਆ ਗਏ ਆਪਾਂ, ਅੰਦਰ ਬਹਿ ਜਾਂਗੇ ਹੁਣ 10-10 ਮਿੰਟ।
ਆ ਜਾ, ਆ ਜਾ ਫਿਰ, ਆ ਜਾ।
ਆ ਜਾ, ਆ ਜਾ, ਆ ਜਾ। ਹਾਂ, ਸ਼ੁਕਰ ਆ ਵੇ ਮੰਜਾ ਡਾਹ ਰੱਖਿਆ ਗਾ ਤੂੰ ਤਾਂ।
ਆ
ਹਾਏ ਹਾਏ, ਮੈਂ ਤਾਂ ਇੱਥੇ ਹੀ ਲੇਟ ਜਾਨੀ ਆ।
ਆ ਫਿਰ ਇੱਥੇ ਜੀ ਹੋ ਲੋਟ।
ਵੇ ਕੀ ਹੋ ਗਿਆ?
ਇੱਥੇ ਹੀ ਚੱਕ ਦਿੰਨੇ ਆ ਕੰਮ ਨੂੰ।
ਬਾਬਾ ਜਾਣਾ ਤੂੰ ਇੱਥੇ ਚੱਕ ਦਿੰਨਾ ਕੰਮ ਨੂੰ, ਮੈਂ ਤਾਂ ਦਮ ਲੈਂਦੀ ਸੀ, ਤੂੰ ਤਾਂ ਉਹੀ ਡਿੱਗੀ ਜਾਂਦਾ ਉੱਤੇ ਮੇਰੇ।
ਉਹ ਹੁਣ ਭੈਣ ਦੇ ਘੜਾਵੇ ਦੀ ਬੱਸ 'ਚ ਦਮ ਲਈ ਦਮ ਦਮ ਹੀ ਲੈਤਾ, ਹੁਣ ਉਹਨੂੰ ਮੇਰਾ ਬੈਗਰਾ ਦਾ ਅਸਰ ਖਤਮ ਹੋ ਜੂ, ਤੂੰ ਉੱਠ।
ਬੈਗਰਾਂ ਦਾ ਲੱਗਦਾ ਕੋਈ ਠੰਡਾ ਕੋਈ ਪਾਣੀ ਧਾਣੀ ਤਾਂ ਪਿਆ ਦੇ।
ਆ ਜਾ, ਤੈਨੂੰ ਪਿਆਉਣਾ ਪਾਣੀ ਅੰਦਰ ਤੌੜੇ ਵਾਲਾ।
ਛੱਡ ਵੇ।
ਆ ਭੈਣ ਦੇ ਘੜਾਵੇ ਦੀ ਡਿੱਗੀ ਦੇ ਲਾ ਕਿਵੇਂ ਦੀ।
ਤੌੜੇ ਵਾਲਾ ਪਾਣੀ ਨਹੀਂ, ਫਰਿੱਜ ਰੱਖ ਲੈ ਮੋਟਰ ਤੇ।
ਚੱਲ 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 ਚੱਲ, ਆ ਜਾ ਛੇਤੀ ਲੈ।
ਵੇ ਪਹਿਲਾਂ ਆਲਾ ਦਾਲਾ ਦੇਖਦਾ ਕਰ, ਪਹਿਲਾਂ ਅੰਦਰ ਵੜਨ ਦੀ ਕਰਦਾ ਹੁੰਦਾ।
ਓਏ ਕੋਈ ਨੀ ਦੇਖਦਾ, ਮੈਨੂੰ ਸਾਰਾ ਕੁਝ ਪਤਾ, ਤੂੰ ਚੱਲ ਅੰਦਰ। ਭੈਣ ਦੇ ਘੜਾਵੇ ਦੀ ਡਰੀ ਜਾਂਦੀ ਐ। ਲੈ ਹੁਣ ਖੜੀ ਕੀ ਕਰਦੀ ਆਂ, ਲਾਲਾ ਕੱਪੜੇ।
ਵੇ ਉਹਨੂੰ ਚੱਜ ਨਾਲ ਤਾਂ ਲਾ ਦੇ।
ਓਏ ਲਾ ਦਿੰਨਾ ਇਹਨੂੰ ਵੀ ਚੱਜ ਨਾਲ।
ਪਹਿਲੀ ਡਰ ਲੱਗਦਾ ਕਿਤੇ ਕੋਈ ਆ ਜਾਵੇ।
ਕੋਈ ਨੀ ਆ, ਤੂੰ ਕੱਪੜੇ ਲਾ।
ਹਾਏ ਦਮ ਹੋ।
ਲੈ ਚੱਕ ਹੋ ਗਿਆ ਇੱਥੇ। ਆਹੋ ਸੱਟ ਜੀ ਤਾਂ ਹੋ ਜਾ ਭੈਣ ਦੇ ਕਢਾਵੇ ਦੀ, ਉਹ ਮੇਰਾ ਬੈਗਰਾ ਦਾ ਅਸਰ ਖਤਮ ਹੋਣ ਵਾਲਾ ਹੈ।
ਵੇ ਹੁਣ ਐਦੂ ਸੈੱਟ ਹੋਰ ਕੀ ਹੋ ਜਾ।
ਹਾਂ ਬਸ ਇੱਥੇ ਹੀ ਰਹਿ ਹੁਣ ਤਾਂ, ਇੱਥੇ ਇੱਥੇ ਹੀ ਕੰਮ ਚੱਕੂ ਮੈਂ, ਹੁਣ ਨੀ ਹੁਣ ਨੀ। ਆਹਾ ਉਹ ਬੱਲੇ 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 ਬੱਲੇ, ਨਜ਼ਾਰਾ ਤਾਂ ਇੱਥੇ ਆ, ਨਜ਼ਾਰਾ ਤਾਂ ਅਸਲੀ।
ਤੇ ਚੱਲ ਛੱਡ ਪਰੇ।
ਉਹ ਖੜ ਜਾ, ਛੱਡ ਪਰੇ, ਛੇਤੀ ਭੱਜੂ ਭੱਜੂ ਕਰੀ ਜਾਨੀ ਆ ਬਾਗ ਜੀ ਭੈਣ ਦੇ ਘੜਾਵੇ ਦੀ। ਆਹਾ।
ਤੇ ਚੱਲ ਛੱਡ ਬਸ, ਬਹੁਤ ਹੋ ਗਿਆ, ਪਾਣੀ ਵੀ ਨੀ ਮਰਨੇ ਨੇ ਪੀਣ ਦਿੱਤਾ।
ਉਹ ਆ ਤੇਰੇ ਇੱਥੇ ਤਣ ਕਿਵੇਂ ਹੋ ਗਿਆ?
ਤੇ ਤੂੰ ਕਹਿੰਦਾ ਦੱਸ ਕੀ ਰਹਿਣਾ।
ਹਾਏ ਸੋਹਣਾ ਲੱਗਦਾ ਤੇਲ ਇੱਥੇ। ਖੜ ਜਾ ਖੜ ਜਾ। ਆਹ ਆ ਨਜ਼ਾਰੀ ਆਹ।
ਤੇ ਛੱਡ, ਸਾਹ ਬੰਦ ਹੋ ਗਿਆ।
ਓ ਭਾਈ ਆਹ ਚੱਲ ਠੀਕ ਆ, ਚੱਲ ਪਾ ਕੱਪੜੇ ਚੱਲ।
ਤੇ ਚੱਲ ਖੋਲ ਬਾਹਰ।
ਚੱਲ ਆ ਜਾ। ਖੜ ਜਾ, ਮੈਨੂੰ ਦੇਖ ਲੈਣ ਦੇ ਬਾਹਰ।
ਵੜਦੇ ਸਮੇਂ ਦਾ ਕਿਸੇ ਨੇ ਦੇਖਿਆ ਨੀ, ਨਿਕਲਦੇ ਵਾਰੀ ਤੂੰ ਬਾਹਰ ਦੇਖਦਾਂਗਾ।
ਉਹ ਟਾਈਮ ਦਾ ਕੀ ਪਤਾ ਹੁੰਦਾ।
ਪਾਣੀ ਦੀ ਘੁੱਟ ਵੀ ਨੀ ਪਿਆਈ ਹੈਗੀ ਕੰਜਰ ਨੇ।
ਆ ਜਾ ਬਹਿ, ਲੈ ਲਾ ਦਮ, ਲੈ 10 ਮਿੰਟ ਦਾ ਮੈਂ ਇੱਥੇ ਮੈਂ ਪਾਣੀ ਲੈ ਕੇ ਆਉਣਾ, ਆਪਾਂ ਫੇਰ ਝੁੱਟੀ ਲਾਉਣਾ ਦੁਬਾਰੇ, ਠੀਕ ਆ?
ਲੈ ਅੱਗੇ 10 ਮਿੰਟ ਬਹਿ ਜਾ, ਫੇਰ ਝੁੱਟੀ ਲਾਉਣੇ ਆ, ਬੰਦੇ ਦਾ ਕੀ ਬਣੂਗਾ? ਹੁਣ ਤਾਂ ਹਜੇ ਅੰਦਰੋਂ ਬਾਹਰ ਨਿਕਲਿਆ, ਹੁਣ ਦੁਬਾਰਾ ਦੀ ਵੀ ਪੈ ਗਈ ਐਡੀ ਛੇਤੀ। ਪਾਣੀ ਤਾਂ ਨੀ ਪੀਣ ਨੀ ਦਿੱਤਾ ਹੈਗਾ। ਇੱਕ ਤਾਂ ਇਹ ਪਤਾ ਨੀ ਖਾਂਦਾ ਕੀ ਹੈਗਾ। ਬੇ ਆ ਜਾ ਹੁਣ ਛੇਤੀ।
ਆ ਗਿਆ ਆ ਗਿਆ ਭੈਣ ਦੇ ਘੜਾਵੇ ਦੀ।
ਮੇਰੇ ਤਾਂ ਜਾਨ ਨਿਕਲੀ ਜਾਂਦੀ ਆ, ਪਾਣੀ ਬਿਨਾਂ ਸੰਗ ਸੁੱਕਿਆ ਪਿਆ।
ਆ ਗਿਆ ਆ ਗਿਆ, ਲਿਆਉਣਾ ਪਾਣੀ। ਪਾਣੀ ਪੀ, ਇੱਕ ਝੁੱਟੀ ਹੋਰ ਲਾਉਣੀ ਆ।
ਮੈਂ ਨੀ ਹੁਣ ਜਾਂਦੀ ਹੈਗੀ।
ਹੂੰ।
ਮੈਂ ਨੀ ਜਾਂਦੀ, ਮੈਂ ਤਾਂ ਜਾਨੀ ਆ।
ਜਾ ਕੇ ਕੀ ਕਰਨਾ ਹੁਣ, ਐਡੀ ਦੂਰ ਆਈ ਵੀ ਆ, ਹੁਣ ਇੱਕ ਝੁੱਟੀ ਤਾਂ ਲਵਾ ਕੇ ਜਾਣੀ ਪਊ ਤੈਨੂੰ।
ਹੁਣ ਆ ਬਿੰਦੇ ਬਿੰਦੇ ਥੋੜੀ ਹੁੰਦਾ ਹੁੰਦਾ।
ਓਏ ਬਿੰਦੇ ਬਿੰਦੇ ਵੀ ਤੂੰ ਬਿੰਦੇ ਨੂੰ ਮਾਰ ਗੋਲੀ, ਬਿੰਦੇ ਬਿੰਦੇ ਹੋ ਜਾਂਦਾ ਆ। ਆ ਉੱਠ।
ਪਰ ਕੀ ਆ ਜਾ, ਹੁਣ ਤਾਂ ਇੱਕ ਮਿੰਟ ਵੀ ਨਹੀਂ ਹੋਇਆ ਬੈਠੀ ਨੂੰ।
ਮੇਰੀ ਗੱਲ ਸੁਣ।
ਮੈਂ ਨਹੀਂ ਜਾਂਦੀ ਹੁਣ ਬਿੰਦੇ ਬਿੰਦੇ, ਇੱਥੇ ਕੋਈ ਆ ਜਾਊਗਾ, ਦੇਖ ਲੂਗਾ। ਮੈਂ
ਉਹ ਕੋਈ ਨਹੀਂ ਆਉਂਦਾ। ਮੇਰੀ ਇੱਕ ਇੱਕ ਝੁੱਟੀ ਹੁਣ ਐਡੀ ਦੂਰ ਆਈ ਮੈਂ ਭੈਣ ਦੇ ਘੜਾਵੇ ਦੀ, ਇੱਕ ਤਾਂ ਮੰਨਦੀ ਨਹੀਂ ਹੁੰਦੀ।
ਪੈਸੇ ਤਾਂ ਤੇਰੇ ਤੋਂ ਨਿਕਲੇ ਨਾ, ਪੈਸੇ ਤਾਂ ਤੂੰ ਕਹਿੰਦਾ ਮੇਰੇ ਕੋਲੇ 1000 ਆ, ਫਿਰ ਜਿਹੜੇ ਹਿਸਾਬ ਨਾਲ ਤੂੰ 1000 ਦੇਂਗਾ ਬਸ ਫਿਰ ਬਹੁਤ ਐਨਾ ਕੁ ਤਾਂ।
ਚੱਲ ਠੀਕ ਆ, ਲੈ ਲਾ 5 ਮਿੰਟ ਆਰਾਮ, ਠੀਕ ਆ? ਫਿਰ ਆਪਾਂ ਲਾਉਣੇ ਆ ਦੁਬਾਰੇ ਝੁੱਟੀ, ਐਨੇ ਮੈਂ ਮੂਤ ਮਾਤ ਲਵਾਂ, ਠੀਕ ਆ?
ਜਾ ਵੇ ਵਗ ਜਾ ਪਰੇ।
ਹਾਂ।
ਲੈ ਇਹ ਨੀ ਮੈਨੂੰ ਅੱਜ ਜਾਣ ਦਿੰਦਾ, ਇਹ ਤਾਂ ਕੰਜਰ ਮੈਨੂੰ ਪਹਿਲੀ ਕਹਿ ਰਿਹਾ ਸੀ ਆਏਂਗੀ ਆਪਦੀ ਮਰਜ਼ੀ ਨਾਲ, ਜਾਏਂਗੀ ਮੇਰੀ ਮਰਜ਼ੀ ਨਾਲ। ਅੱਜ ਤਾਂ ਇਹ ਆਪਦੀਆਂ ਮਰਜ਼ੀਆਂ ਪੁਗਾ ਕੇ ਮੈਨੂੰ ਫੇਰ ਹੀ ਤੋਰੂ। ਆਏ।
ਮੂਤ ਮਾਤ ਕਰੀਏ। ਭੈਣ ਦੇ ਘੜਾਵੇ ਦੀ ਨੇ ਜਮੀ ਛੱਲ ਕੇ ਰੱਖਤਾ। ਆ ਤੜੀਆਂ ਆਉਂਦੀਆਂ ਨੇ। ਆਹ। ਕੋਈ ਨਾ ਪੁੱਤ, ਦੁਬਾਰੇ ਝੁੱਟੀ ਲਾਉਣ ਲਈ ਫੇਰ ਤਿਆਰ ਰਹਿ ਤੂੰ। ਆਹ। ਆਹ। ਓਹੋ। ਲਾਈਏ ਦੁਬਾਰੇ ਝੁੱਟੀ, ਪੂਰਾ ਸਵਾਦ ਲੈਣਾ ਅੱਜ ਤਾਂ, ਪੂਰਾ ਸਵਾਦ ਲੈਣਾ। ਕਿਉਂ, ਠੀਕ ਆ ਤੂੰ?
ਤੇ ਕਰਿਆ ਮੂੰਹ ਤੇ ਆਇਆ।
ਹਾਂ।
ਬਹਿ ਜਾ ਫਿਰ, ਇੱਥੇ ਹੀ ਬਹਿ ਜਾ।
ਲੱਤਾਂ ਲੁੱਤਾਂ ਘੁੱਟਾਂ?
ਵੇ ਨਹੀਂ, ਬਸ ਲੱਤਾਂ ਲੁੱਤਾਂ ਤਾਂ ਲੋਟ ਨੇ, ਮੇਰੇ ਲੱਤਾਂ ਹੀ ਦੁਖਦੀਆਂ ਹੈਗੀਆਂ।
ਜੇ ਹੋਰ ਕੁਛ ਘੁੱਟਾ ਕਰਨਾਗਾ ਤਾਂ ਦੱਸ।
ਵੇ ਬਸ ਹੁਣ ਨੀ ਮੈਥੋਂ ਕੁਛ ਹੁੰਦਾ ਹੈਗਾ, ਹੁਣ ਤਾਂ ਮੈਂ ਥੱਕ ਗਈ, ਮੈਂ ਤਾਂ ਢੂਹੀ ਦੁਖਣ ਲੱਗ ਗਈ, ਮੈਂ ਤਾਂ ਘਰੇ ਜਾਂਦੀ ਆ।
ਹੁਣ ਘਰੇ ਕਰਨ ਜਾਣਾ? ਮੇਰੀ ਇੱਕ ਝੁੱਟੀ ਲਵਾ ਜਾ। ਹੁਣ ਐਡੀ ਦੂਰ ਆਈ ਵੀ ਆ ਭੈਣ ਦੇ ਕਢਾਵੇ ਦੀ, ਫੇਰ ਉਹੀ ਹੁਣ ਫੇਰ ਖਬਰ ਤੂੰ ਕਦੋਂ ਮਿਲੇਗੀ ਮੈਨੂੰ।
ਚੱਲ ਚੰਗਾ ਵੀ ਫਿਰ ਐਂ ਕਰ, ਫਿਰ ਛੇਤੀ ਤੋਰ ਮੈਨੂੰ, ਬਾਹਲਾ ਟਾਈਮ ਨੀ ਮੈਂ ਖੜਦੀ ਹੈਗੀ।
ਤੂੰ ਐ ਕਰ, ਬਾਲਾ ਭੱਜੂ ਭੱਜੂ ਨਾ ਕਰੀ, ਠੀਕ ਆ? ਆਰਾਮ ਨਾਲ ਚੱਲ ਆ ਜਾ। ਮੇਰੀ ਗੱਲ ਸੁਣ, ਉੱਠ ਤਾਂ ਸਹੀ, ਉੱਠ ਉੱਠ।
ਵੇ ਐਂ ਤਾਂ ਹੁਣ ਉੱਠ ਖੜੂੰਗੀ, ਐਂ ਕਿਹੜਾ ਮੇਰੇ ਲੱਤਾਂ ਹੋਣਗੀਆਂ।
ਹਾਂ।
ਚੱਲ ਹੋਗਾ।
ਨਾ ਇਹ ਗੱਲ ਨਾ, ਤੂੰ ਮੇਰਾ ਦਿਲ ਜਿੱਤ ਲੈਨੀ ਆ ਜਿਹੜੀ ਮੰਨ ਗਈ ਤੂੰ ਦੁਬਾਰੇ।
ਤੇ ਫਿਰ ਹੋਰ ਕੀ ਕਰਾਂ, ਜਦੋਂ ਆਈ ਗਈ ਹੁਣ, ਜਦੋਂ ਤੇਰੇ ਤੱਕ ਲੋੜ ਪੈਂਦੀ ਰਹਿੰਦੀ ਆ ਮੈਨੂੰ, ਫਿਰ ਮੈਂ ਜਾਊਂਗੀ ਵੀ ਕਿੱਥੇ?
ਹਾਂ।
ਆਪਦੀ ਜ਼ਬਾਨ ਤੋਂ ਨਾ ਇੱਕ ਤੂੰ ਛੇਤੀ ਮੁੱਕਰ ਜਾਣਾ ਹੁੰਦਾ, ਮੈਂ ਨੀ ਮੁੱਕਰਦੀ।
ਉਹ ਹੁਣ ਨੀ ਮੁੱਕਰਦਾ ਭੈਣ ਚੋਦਾ। ਆ ਇੱਕ ਚੁੱਟੀ ਹੋਰ ਲਾ ਲਈਏ, ਹੁਣ ਚੀਕਾਂ ਕਢਾਉਂਦਾ ਦੇਖੀ।
ਲੈ, ਹੁਣ ਤਾਂ ਆਪ ਹੀ ਕੱਪੜੇ ਲਾ ਲਏ।
ਹੋਰ ਕੀ ਆ, ਮੈਂ ਛੇਤੀ ਆਉਣਾ।
ਅੱਛਾ, ਆਹ ਤੇ ਲੱਤਾਂ ਸੈੱਟ ਕਰ ਮੜੀਆਂ ਜੀਆਂ। ਆ ਇਹ ਜੱਕ ਆ ਹਾ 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 ਹਾ, ਓ ਹੋ ਹੋ, ਆ ਨਜ਼ਾਰਾ ਹੀ ਵੱਖਰਾ। ਇੱਕ ਤਾਂ ਤੇਰਾ ਸਰੀਰ ਇੰਨਾ ਘੈਂਟ ਆ ਨਾ, ਆ ਹਾ ਹਾ ਹਾ।
ਤੇ ਚੱਲ ਛੱਡ ਬਸ।
ਓ ਛੱਡ ਨਾ ਤੂੰ, ਛੇਤੀ ਭੱਜੂ ਭੱਜੂ ਕਰੀ ਜਾਂਦੀ। ਖੜ ਜਾ, ਇਹ ਖੜ ਜਾ, ਇਹ ਚੱਲ ਪਾਲਾ ਕੱਪੜੇ ਫਿਰ ਹੁਣ ਪਾਲਾ। ਆ ਚੱਕ 1000 ਰੁਪਈਆ।
ਠੀਕ ਆ।
ਹਾਂ।
ਤੇ ਹੁਣ ਆਹ ਦੂਜੇ ਦਾ ਕਰਕੇ ਰੱਖੀ, ਚੱਲ ਆ ਜਾ ਨਾਲ ਛੇਤੀ ਬਾਹਰ ਨਿਕਲ।
ਮੈਂ ਠੀਕ ਆ, ਆ ਜਾ। ਆ ਜਾ।
ਫਿਰ ਹੁਣ ਮੈਂ ਜਾਨੀ ਆ ਚੰਗਾ, ਕਵੇਲਾ ਹੋ ਜਾਊਗਾ ਮੈਨੂੰ, ਨਾਲੇ ਬੱਸ ਜੀ ਲੰਘ ਜੂਗੀ, ਉਸੇ ਤੇ ਚੜ ਜੂੰਗੀ ਜਿਹੜੀ ਤੇ ਪਹਿਲਾਂ ਆਈ ਆਂ।
ਕੋਈ ਨਾ ਕੋਈ ਨਾ, ਧਿਆਨ ਨਾਲ ਜਾਈ, ਠੀਕ ਆ?
ਧਿਆਨ ਨਾਲ ਹੀ ਜਾਊਂਗੀ, ਹੁਣ ਤਾਂ ਜਿਹੜਾ ਧਿਆਨ ਹੈਗਾ ਸੀ ਬਸ ਠੀਕ ਆ। ਚੱਲ ਹੁਣ ਆਹ ਯਾਦ ਰੱਖੀ, ਹੁਣ ਆਹ ਗੱਲ ਜੀ ਨਾ ਭੁੱਲ ਜੀ, ਕਿਤੇ ਕਹਿ ਦੇ ਮੇਰੇ ਤਾਂ ਯਾਦ ਨਹੀਂ ਆਈ।
ਉਹ ਸਾਰਾ ਕੁਝ ਯਾਦ ਹੋਊਗਾ।
ਪਰਸੋਂ ਤੱਕ ਰੱਖੀ ਪੈਸੇ ਹੁਣ 5000 ਰੁਪਇਆ। ਹੁਣ ਮੈਂ ਜਾਨੀ ਆ, ਹੁਣ ਮੈਨੂੰ ਬਿੰਦੇ ਬਿੰਦੇ ਨਾ ਤੰਗ ਕਰੀ ਜਾਈ।
ਮੈਂ ਇੱਕ ਗੱਲ ਹੋਰ ਕਹਾਂ?
ਹਾਂ।
ਮੇਰਾ ਦੁਬਾਰੇ ਫੇਰ ਮਨ ਜਾ ਕਰੀ ਜਾਂਦਾ।
ਚੱਲ ਵੇ ਤੂੰ ਹੀ ਲੱਗ ਜਾਣਾ ਹੁਣਾ ਕਰਨ, ਮੈਂ ਫਿਰ ਆਉਣਾ ਵੀ ਨਹੀਂ ਹੈਗਾ।
ਆ ਜਾ।
ਵੇ ਤੂੰ ਐ ਨਾ ਚਿਬੜਿਆ ਕਰ ਮੈਨੂੰ, ਨਾ ਚਿਬੜਿਆ ਕਰ, ਮੈਂ ਤੇਰੀ ਮੋਟਰ ਤੇ ਨਹੀਂ ਆਉਣਾ।
ਇੰਨਾ ਵੀ ਵਿਸ਼ਵਾਸ ਨਹੀਂ ਮੇਰੇ ਤੇ?
ਤੇ ਚੱਲ ਠੀਕ ਆ, ਮੈਂ ਤਾਂ ਜਾਨੀ ਆ, ਚੱਲ ਚੰਗਾ ਬਾਈ। ਵੇ ਛੱਡ ਦੇ ਕੰਜਰਾ, ਛੱਡ ਦੇ, ਸਾਹਮਣੇ ਲੋਕ ਝੱਕੀ ਲੱਗੂਗਾ ਕਰਦੇ ਕੀ ਨੇ।
ਆ ਜਾ।
ਜੇ ਮੈਨੂੰ ਉਹਨਾਂ ਨੇ ਕੁਝ ਪੁੱਛ ਵੀ ਲਿਆ ਨਾ, ਮੈਂ ਤਾਂ ਇਹ ਕਹੂੰਗੀ ਸਬਜ਼ੀ ਭਾਜੀ ਦੇਖਣ ਆਈ ਸੀ ਮੋਟਰ ਤੇ।
ਉਹ ਫੇਰ ਕੀ ਹੁੰਦਾ, ਇਹ ਚ ਕਾਹਦੀ ਸੰਗਣ ਵਾਲੀ ਗੱਲ ਆ? ਮੈਂ ਕਹਿ ਦੂੰ ਮੇਰੇ ਘਰ ਵਾਲੀ ਆ। ਨਜ਼ਾਰਾ ਲਿਆਤਾ ਆ ਧਰਮ ਨਾਲ ਆ, ਨਜ਼ਾਰਾ ਲਿਆਤਾ ਘੋੜਿਆਂ ਦੀ ਰੱਬ ਨੇ। ਹਾਏ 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 ਹਾਏ, ਤੜਕੇ ਦਾ ਸਾਲਾ ਗੋਲਾ ਜਿਹਾ ਬਣਿਆ ਹੋਇਆ ਸੀ। ਹਾਂ ਹਾਂ, ਹੁਣ ਨੀਂਦ ਵੀ ਵਧੀਆ ਆਊ। ਆ ਇੱਕ ਤਾਂ ਸਾਲੀ ਨਾ ਭੈਣ ਚੋਦੀ ਭੱਜੂ ਭੱਜੂ ਕਰੀ ਗਿਆ। ਚੱਲ ਕੋਈ ਨਾ, ਜਿਵੇਂ ਮਰ ਜਾ ਨਜ਼ਾਰਾ ਦੇਗੀ। ਹਾਂ ਹਾਂ, ਐ ਲੱਗਦਾ ਸਰੀਰ ਜਮੇ ਜੀ ਸਵਰਗ ਆ, ਸਵਰਗ ਹੀ ਜਮਾ ਸਵਰਗ ਸਵਰਗ ਬਣਾ ਗਈ।